ਦੇਖੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ, ਜਿਸ ਦਿਨ ਤੋਂ ਹੀ ਲੋਕ ਸਭਾ ਚੋਣਾਂ ਦਾ ਬਿਗਲ ਵੱਜਾ ਤੇ ਸਾਡੇ ਕੈਂਡੀਡੇਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਅਨਾਉਂਸ ਹੋਏ ਆ, ਉਦਣ ਤੋਂ ਹੀ ਰੋਡ ਸ਼ੋਅ ਅਤੇ door to door, booth wise ਕਮੇਟੀਆਂ, ਮੈਂਬਰ ਸਾਹਿਬਾਨ, ਸਾਡੇ ਅਹੁਦੇਦਾਰ ਸਾਹਿਬਾਨ ਸੰਗਠਨ ਦੇ ਸਾਰੇ ਬਿਲਕੁਲ ਪੱਬਾਂ ਭਾਰ ਹੋ ਕੇ ਪਿੰਡ ਤੋਂ ਪਿੰਡ, ਸ਼ਹਿਰ, ਵਾਰਡ, ਹਰ ਜਗ੍ਹਾ ਜਾ ਕੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ 2 ਸਾਲ ਦੀਆਂ ਪ੍ਰਾਪਤੀਆਂ, ਉਹਨਾਂ ਨੂੰ ਲੋਕਾਂ ਵਿੱਚ ਪਹੁੰਚਾ ਰਹੇ ਆ ਤੇ ਆਪਣੇ ਕੈਂਡੀਡੇਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਲਈ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਆ। ਬਹੁਤ ਵਧੀਆ ਜੀ, ਆਪਾਂ ਤੇ ਦੇਖੋ ਦੁਪਹਿਰਾਂ ਹੋ ਗਈਆਂ, ਸਵੇਰ ਤੋਂ ਲੱਗੇ ਹੋਏ ਆ, ਪਿੰਡ ਪਿੰਡ ਵੀ ਜਾ ਕੇ ਪ੍ਰਚਾਰ ਕਰ ਆਏ ਆ, ਲੋਕਾਂ ਨਾਲ ਨੁੱਕੜ ਮੀਟਿੰਗਾਂ ਵੀ ਚੱਲਦੀਆਂ ਪਈਆਂ ਨੇ, ਸ਼ਾਮਾਂ ਨੂੰ ਫੇਰ ਸਾਡੀਆਂ ਮੀਟਿੰਗਾਂ ਨੇ। ਇਸੇ ਤਰ੍ਹਾਂ ਹੀ ਹਰ ਦਿਨ, ਪ੍ਰਤੀ ਦਿਨ ਦਾ ਸਾਡਾ ਜਿਹੜਾ ਆ ਇਹੀ ਦੌਰ ਚੱਲ ਰਿਹਾ ਵੀ ਡੋਰ ਟੂ ਡੋਰ ਤੇ ਬੂਥ ਵਾਈਜ਼ ਮੀਟਿੰਗਾਂ। ਵੇਖੋ ਜੀ, ਸਭ ਤੋਂ ਪਹਿਲੀ ਪ੍ਰਾਪਤੀ ਜਿਹੜੀ ਹੈ 600 ਯੂਨਿਟ ਬਿਜਲੀ ਜਿਹੜੀ ਮਾਫੀ ਹੈ, 90% ਲੋਕਾਂ ਦੇ ਜਿਹੜੇ ਆ ਬਿੱਲ ਜਿਹੜੇ ਆ ਜ਼ੀਰੋ ਆ ਰਹੇ ਆ। ਉਸ ਤੋਂ ਬਾਅਦ ਮੁਹੱਲਾ ਕਲੀਨਿਕਾਂ ਤੋਂ ਜਿਹੜਾ ਆ ਉਹ ਫਾਇਦਾ ਲਿਆ ਜਾ ਰਿਹਾ ਆਮ ਲੋਕਾਂ ਵੱਲੋਂ ਵੀ ਸਾਰੇ ਟੈਸਟ ਵੀ ਉੱਥੇ ਕਈ ਤਰ੍ਹਾਂ ਦੇ ਜਿਹੜੇ ਆ ਉਹ ਫ੍ਰੀ ਹੋ ਰਹੇ ਆ। ਨਹੀਂ ਤੇ ਸਰਕਾਰੀ ਹਸਪਤਾਲ ਦੇ ਵਿੱਚ ਲੋਕ ਜਾਂਦੇ ਸੀ ਤੇ ਉੱਥੇ ਜਿਹੜਾ ਸੀ ਟੈਸਟ ਬਾਹਰੋਂ ਲਿਖਿਆ ਜਾਂਦਾ ਸੀ, ਦਵਾਈ ਜਿਹੜੀ ਬਾਹਰੋਂ ਲਿਖੀ ਜਾਂਦੀ ਸੀ। ਹੁਣ ਇਦਾਂ ਦੀ ਕੋਈ ਵੀ ਗੱਲ ਨਹੀਂ ਗੀ, ਉਹ ਟੈਸਟ ਵੀ ਉੱਥੇ ਹੋ ਰਹੇ ਆ ਜ਼ਿਆਦਾ ਤੋਂ ਜ਼ਿਆਦਾ ਅਤੇ ਦਵਾਈ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਉਹ ਮੁਹੱਈਆ ਕਰਵਾਈ ਗਈ ਹੈ ਮੁਹੱਲਾ ਕਲੀਨਿਕਾਂ ਦੇ ਵਿੱਚ ਅਤੇ ਸਰਕਾਰੀ ਹਸਪਤਾਲਾਂ ਦੇ ਵਿੱਚ। ਫਿਰ ਆਪਾਂ ਆ ਜਾਂਦੇ ਆ ਜਿਹੜੇ ਸਾਡੇ ਫੌਜ ਦੇ ਜਵਾਨ ਨੇ, ਉਹਨਾਂ ਦੀ ਸ਼ਹਾਦਤ ਉੱਤੇ ਪਹਿਲਾਂ ਕਦੀ ਵੀ ਕਿਸੇ ਸਰਕਾਰ ਨੇ ਇਹ ਉਪਰਾਲਾ ਨਹੀਂ ਸੀ ਕੀਤਾ ਕਿ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਹੁਣ ਜਦੋਂ ਤੋਂ ਹੀ ਮਾਨ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ, ਉਦੋਂ ਤੋਂ ਹੀ ਕੋਈ ਵੀ ਮੇਰਾ ਵੀਰ ਜਵਾਨ ਦੇਸ਼ ਤੋਂ ਜਾਨ ਕੁਰਬਾਨ ਕਰਦਾ ਤੇ ਉਹਨੂੰ 1 ਕਰੋੜ ਰੁਪਈਆ ਜਿਹੜੀ ਸਹਾਇਤਾ ਰਾਸ਼ੀ ਹੈ ਉਹ ਵੀ ਦਿੱਤੀ ਜਾ ਰਹੀ ਹੈ। ਫਿਰ ਕਿਸਾਨੀ ਤੇ ਗੱਲ ਕਰ ਲਈਏ, ਪਿਛਲਾ ਸੀਜ਼ਨ ਆਪਾਂ ਸਾਰਾ ਹੀ ਦੇਖਿਆ ਕਿ ਕਿਸੇ ਵੀ ਕਿਸਾਨ ਨੂੰ ਬਿਜਲੀ ਦੀ ਵੇਟ ਨਹੀਂ ਕਰਨੀ ਪਈ ਵੀ ਬਿਜਲੀ ਕਦੋਂ ਆਊਗੀ। ਉਹਨੂੰ ਇਹ ਦੇਖਣਾ ਪਿਆ ਕਿ ਮੇਰੀ ਪੈਲੀ ਜਿਹੜੀ ਉਹ ਭਰ ਗਈ ਹੈ, ਫੁੱਲ ਹੋ ਗਈ ਹੈ ਪੈਲੀ, ਮੈਂ ਜਿਹੜੀ ਹੈ ਮੋਟਰ ਬੰਦ ਕਰਨ ਜਾਣਾ, ਇੰਨੀ ਬਿਜਲੀ ਜਿਹੜੀ ਹੈ ਰਿਕਾਰਡ ਤੋੜ ਦਿੱਤੀ ਹੈ। ਫਿਰ ਲੋਕਾਂ ਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਸੂਏ ਆ, ਕੱਸੀਆਂ ਖਾਲ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਉਹਨਾਂ ਦੇ ਰਾਹੀਂ ਜਿਹੜਾ ਪਾਣੀ ਹੈ ਖੇਤਾਂ ਦੇ ਵਿੱਚ 35% ਜਿਹੜਾ ਸੀ ਪਿਛਲੀ ਵਾਰੀ ਰਿਕਾਰਡ ਹੈ, ਇਸ ਵਾਰ 90% ਜਿਹੜਾ ਆ ਵੀ ਮੁੱਖ ਟੀਚਾ ਆ ਸਾਡਾ ਜਿਹੜਾ ਸਿੰਚਾਈ ਵਿਭਾਗ ਦਾ, ਪੰਜਾਬ ਸਰਕਾਰ ਦਾ, ਕਿ ਜਿਹੜਾ ਪਾਣੀ ਹੈ ਇਹ ਖੇਤਾਂ ਨੂੰ ਸੂਇਆਂ ਦਾ, ਨਹਿਰਾਂ ਦਾ ਪਾਣੀ ਲਾਇਆ ਜਾਏ, ਕਿਉਂਕਿ ਬਿਜਲੀ ਦੀ ਬਚਤ ਵੀ ਹੋਏ ਤੇ ਜਿਹੜਾ ਜ਼ਮੀਨ ਦਾ ਪਾਣੀ ਦਾ ਪੱਧਰ ਹੈ ਉਹ ਵੀ ਥੱਲੇ ਨਾ ਡਿੱਗੇ। ਇਹ ਜਿਹੜਾ ਅਣਮੁੱਲਾ ਵਡਮੁੱਲੀ ਦਾਤ ਹੈ ਪ੍ਰਮਾਤਮਾ ਦੀ ਪਾਣੀ, ਇਹ ਵੀ ਬਚਿਆ ਰਹੇ, ਇਹਦੇ ਲਈ ਵੀ ਇੱਕ ਵਿਸ਼ੇਸ਼ ਉਪਰਾਲਾ ਆ। ਫਿਰ ਜਿਵੇਂ ਮੂੰਗੀ ਦੀ ਫਸਲ ਹੁਣ ਬਿਜਾਈ ਹੋ ਰਹੀ ਹੈ ਜੀ, ਇਹਦੀ ਮਾਲਵੇ ਦੇ ਵਿੱਚ ਕਾਫੀ ਬਿਜਾਈ ਹੋ ਰਹੀ ਹੈ, ਇਹਦੇ ਉੱਤੇ 7250 ਜਿਹੜੇ ਰੁਪਏ MSP ਦਿੱਤਾ ਗਿਆ ਕੁਇੰਟਲ ਉੱਤੇ, ਉਹਦੇ ਉੱਤੇ ਵੀ ਬਿਲਕੁਲ ਬਰਕਰਾਰ ਆ ਮਾਨ ਸਰਕਾਰ। ਫਿਰ 43,000 ਪਲੱਸ ਜਿਹੜੀਆਂ ਨੇ ਨੌਕਰੀਆਂ ਹੁਣ ਤੱਕ ਜਿਹੜੀ ਹੈ ਸਰਕਾਰ ਦੇ ਚੁੱਕੀ ਹੈ। ਫਿਰ ਆਪਾਂ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ ਸੜਕ ਸੁਰੱਖਿਆ ਨੂੰ ਲੈ ਕੇ ਇੱਕ ਵੱਖਰੀ ਟੀਮ ਦਾ ਗਠਨ ਕੀਤਾ ਗਿਆ ਤੇ ਜਿਹੜੀਆਂ ਗੱਡੀਆਂ ਨੇ ਬੜੀਆਂ ਬੜੀਆਂ ਮਹਿੰਗੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਨੇ ਪੁਲਿਸ ਮਹਿਕਮੇ ਨੂੰ ਦਿੱਤੀਆਂ ਗਈਆਂ ਨੇ ਲੋਕਾਂ ਦੀ ਸਹਾਇਤਾ ਵਾਸਤੇ, ਕਿ ਇਹ ਲੋਕਾਂ ਦੇ ਵਾਸਤੇ ਹੀ ਇਹ ਜਿਹੜੀਆਂ ਨੇ ਗੱਡੀਆਂ ਨੇ, ਨਾ ਕਿ ਉਹ ਕਿਸੇ ਹੋਰ ਕੰਮ ਲਈ ਵਰਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਜਾ ਕੇ ਡੋਰ ਟੂ ਡੋਰ ਜਿਹੜਾ ਆ ਪ੍ਰਚਾਰ ਕਰ ਰਹੇ ਹਾਂ। ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਬੰਦਾ ਆਪਣਾ ਬੂਥ ਬੂਥ ਤੋਂ ਮਿਹਨਤ ਕਰਕੇ ਆਪਣੇ ਪਿੰਡ ਡੋਰ ਟੂ ਡੋਰ ਜਾ ਕੇ ਮਿਹਨਤ ਵੱਧ ਤੋਂ ਵੱਧ ਕਰੇ, ਕਿਉਂਕਿ ਪਿੰਡ ਦੇ ਲੋਕਾਂ ਦਾ ਤੇ ਆਪਣੇ ਵਾਰਡਾਂ ਦੇ ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਹੈ, ਤੇ ਆਪਣੀ ਜਿਹੜੀਆਂ ਪ੍ਰਾਪਤੀਆਂ ਦਾ ਪ੍ਰਚਾਰ ਕਰਕੇ ਆਪਣੇ ਕੈਂਡੀਡੇਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਲਈ ਵੋਟਾਂ ਮੰਗਣ ਤੇ ਲੋਕ ਵੋਟਾਂ ਪਾਉਣਗੇ, ਇਹ ਸਾਨੂੰ ਵਿਸ਼ਵਾਸ ਹੈ।